ਹਾਂਜੀ, ਅੱਜ ਗੱਲ ਕਰਾਂਗੇ ਆਪਾਂ ਉਹਨਾਂ ਚਾਰ ਨਰੇਗਾ ਮਜ਼ਦੂਰਾਂ ਦੀ, ਜਿਹੜੇ ਇੱਕ ਕੈਂਟਰ ਵਾਲੇ ਦੀ ਗਲਤੀ ਕਰਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਆ। ਠੀਕ ਹੈ ਜੀ। ਉਹ ਵਿਚਾਰੇ ਕਰ ਰਹੇ ਸੀ ਰੋਡ ਦੇ ਉੱਤੇ ਕੰਮ। ਕੰਮ ਰੋਡ ਦੇ ਉੱਤੇ ਕਰਨਾ ਖਤਰੇ ਤੋਂ ਖਾਲੀ ਤਾਂ ਨਹੀਂ ਹੁੰਦਾ, ਤੇ ਪਰ ਉਹਨਾਂ ਨੂੰ ਤਾਂ ਕਰਨਾ ਪੈਂਦਾ ਯਾਰ, ਜਿੱਥੇ ਵੀ ਕੰਮ ਮਿਲੇ ਉਹਨਾਂ ਨੂੰ ਕਰਨਾ ਪੈਂਦਾ। ਤੇ ਜੇ ਉਹ ਕੰਮ ਤੇ ਲਾਏ ਸੀ ਨਾ, ਤੇ ਉਹਨਾਂ ਦੀ ਸੇਫਟੀ ਵੀ ਕੋਈ ਬਣਦੀ ਸੀਗੀ। ਚਲੋ ਕੋਈ ਅੱਗੇ ਪਿੱਛੇ ਬੋਰਡ ਲੱਗਾ ਹੁੰਦਾ, ਕਿ ਉਧਰ ਲੱਗਾ ਹੁੰਦਾ, ਸੱਜੇ ਲੱਗਾ ਹੁੰਦਾ, ਖੱਬੇ ਲੱਗਾ ਹੁੰਦਾ, ਠੀਕ ਹੈ ਜੀ, ਤੇ ਦੋਵੇਂ ਪਾਸੇ ਪਤਾ ਲੱਗਦਾ ਯਾਰ ਵੀ ਅੱਗੇ ਕੰਮ ਚੱਲ ਰਿਹਾ। ਪਰ ਇਹ ਉੱਥੇ ਹੈ ਨਹੀਂ ਸੀ। ਇਹ ਸੇਫਟੀ ਨਹੀਂ ਹੋਣੀ ਕਰਕੇ ਤੇ ਇੱਕ ਕੈਂਟਰ ਵਾਲਾ ਉਹਨਾਂ ਦੇ ਉੱਤੇ ਕੈਂਟਰ ਚੜ੍ਹਾ ਗਿਆ ਤੇ ਉਹਨਾਂ ਚਾਰਾਂ ਦੀ ਮੌਕੇ ਤੇ ਮੌਤ ਹੋ ਗਈ। ਇੱਕ ਪਿੰਡ ਦੇ ਵਿੱਚ ਚਾਰ ਲਾਸ਼ਾਂ ਇੱਕੋ ਵਾਰੀ ਉੱਠਣੀਆਂ ਤੇ ਯਾਰ ਬਹੁਤ ਵੱਡੀ ਘਟਨਾ ਹੈ ਤੇ ਬਹੁਤ ਮੰਦਭਾਗੀ ਇਹ ਖਬਰ ਹੈ। ਤੇ ਯਾਰ ਦੇਖੋ, ਜੇ ਤੁਸੀਂ ਕਿਤੇ ਵੀ ਕਿਸੇ ਵੀ ਮੰਨ ਕੇ ਚਲੋ ਕੰਮ ਕਰਦੇ ਆ, ਹੈ ਨਾ, ਤੇ ਯਾਰ ਉੱਥੇ ਸੇਫਟੀ ਤਾਂ ਹੁੰਦੀ ਹੈ, ਪਰ ਯਾਰ ਇਹਨਾਂ ਵਾਸਤੇ ਕੋਈ ਨਹੀਂ। ਇਹ ਤਾਂ ਬਸ ਉਹਦੇ ਕਹਿਣ ਨੂੰ ਵੀ ਕਰੀ ਜਾਂਦੇ ਕੰਮ, ਗਰੀਬਾਂ ਦਾ ਕੀ ਹੁੰਦਾ, ਹੈ ਨਾ। ਤੇ ਚਲੋ ਠੀਕ ਆ ਗੱਲ, ਪਰ ਉਹਨਾਂ ਦੀ ਸੇਫਟੀ ਹੋਣੀ ਬਣਦੀ ਸੀਗੀ ਤੇ ਚਾਹੀਦੀ ਵੀ ਸੀਗੀ। ਤੇ ਅੱਜ ਉਹ ਛੋਟੀ ਜਿਹੀ ਗਲਤੀ ਕਰਕੇ ਯਾਰ ਉਹ ਚਾਰ ਮਜ਼ਦੂਰ ਵਿਚਾਰੇ ਇਹ ਦੁਨੀਆ ਨੂੰ ਅਲਵਿਦਾ ਕਹਿ ਗਏ ਆ। ਠੀਕ ਹੈ, ਹੋ ਸਕਦਾ ਕੈਂਟਰ ਵਾਲੇ ਦੀ ਅੱਖ ਲੱਗ ਗਈ ਹੋਵੇ, ਹੋ ਸਕਦਾ ਕਿ ਉਹਦਾ ਨਸ਼ਾ ਕੀਤਾ ਹੋਵੇ, ਤੇ ਪਰ ਉਹਦੀ ਗਲਤੀ ਨੇ ਅੱਜ ਚਾਰ ਘਰ ਉਜਾੜ ਕੇ ਰੱਖਤੇ। ਬਹੁਤ ਮਾੜੀ ਗੱਲ ਹੈ, ਮਾੜੀ ਖਬਰ ਸੁਣਨੀ ਯਾਰ ਹਿਰਦਾ ਵਲੂੰਧਰ ਦਿੰਦੀ ਹੈ। ਤੇ ਇੱਦਾਂ ਹੋਣਾ ਨਹੀਂ ਚਾਹੀਦਾ, ਕਿਤੇ ਵੀ ਨਹੀਂ ਹੋਣਾ ਚਾਹੀਦਾ, ਹੈ ਨਾ। ਪਰਮਾਤਮਾ ਕਰੇ ਐਡੀ ਘਟਨਾ ਕਿਤੇ ਵੀ ਨਾ ਹੋਵੇ। ਤੇ ਅੱਜ ਉਹ ਘਰ ਜਿਹੜੇ ਹੈਗੇ ਆ, ਚਾਰ ਘਰ, ਚਾਰੇ ਘਰਾਂ ਦੇ ਬੱਚੇ ਵੀ ਯਾਰ ਮਾਂ ਪਿਓ ਬਿਨਾਂ ਯਤੀਮ ਹੋ ਗਏ। ਕਿਸੇ ਦਾ ਪਿਓ ਮਰ ਗਿਆ, ਕਿਸੇ ਦਾ ਭਰਾ ਮਰ ਗਿਆ, ਠੀਕ ਹੈ ਜੀ, ਤੇ ਕਿਸੇ ਦੀ ਮਾਂ ਵੀ ਮਰ ਗਈ। ਤੇ ਉਹ ਵੇਖੋ ਯਾਰ, ਹੈ ਨਾ, ਜੇ ਕਿਸੇ ਦੇ ਘਰ ਵਾਲਾ ਮਰ ਗਿਆ, ਉਹਦੀ ਜ਼ਿੰਦਗੀ ਕਿਵੇਂ ਲੰਘਣੀ ਹੈ, ਇਹ ਸ਼ਾਇਦ ਉਹੀ ਜਾਣਦੇ ਆ, ਦੂਜਿਆਂ ਨੂੰ ਨਹੀਂ ਪਤਾ। ਠੀਕ ਹੈ ਜੀ। ਤੇ ਬਹੁਤ ਮਾੜੀ ਖਬਰ ਆਈ ਹੈ। ਚਾਰ ਪੰਜ ਹੋ ਗਏ, 3-4 ਦਿਨ, 3-4 ਦਿਨ ਹੋ ਗਏ ਆ ਵੀਡੀਓ ਚੱਲੀ ਜਾਂਦੀ ਨੂੰ, ਤੇ ਮੈਂ ਵੀ ਦੇਖੀ ਉਹ। ਤੇ ਇਸ ਕਰਕੇ ਯਾਰ ਮੇਰਾ ਵੀ ਚਿੱਤ ਕੀਤਾ ਵੀ ਆਪਾਂ ਵੀ ਯਾਰ ਵੀਡੀਓ ਬਣਾਈਏ, ਹੈ ਨਾ। ਤੇ ਤਾਂ ਕਰਕੇ ਦੁੱਖ ਲੱਗਾ ਯਾਰ, ਦੁੱਖ ਲੱਗਾ, ਦੁੱਖ ਦੀ ਗੱਲ ਹੈ, ਹੈ ਨਾ। ਇੱਕ ਪਿੰਡ ਦੇ ਵਿੱਚ ਯਾਰ ਚਾਰ ਚਾਰ ਲਾਸ਼ਾਂ ਉੱਠਣੀਆਂ ਬਹੁਤ ਵੱਡੀ ਦੁੱਖ ਵਾਲੀ ਗੱਲ ਹੈ।
ਤੇ ਬੱਚੇ ਯਤੀਮ ਹੋ ਗਏ ਵਿਚਾਰਿਆਂ ਦੇ, ਹਨਾ। ਤੇ ਤੁਸੀਂ ਯਾਰ ਨਾ ਜਿੰਨੇ ਵੀ ਮੇਰੇ ਭੈਣ ਭਰਾ ਹੈਲਪ ਕਰਨ ਯੋਗ ਹੈਗੇ ਆ, ਜਿਹੋ ਜਿਹੀ ਵੀ ਬਣਦੀ ਆ, ਉਹਨਾਂ ਦੀ ਹੈਲਪ ਕਰੋ। ਤੇ ਜੇ ਟਰੱਕ ਵਾਲੇ ਦੀ ਗਲਤੀ, ਕੈਂਟਰ ਵਾਲੇ ਦੀ ਗਲਤੀ ਹੈ, ਤਾਂ ਯਾਰ ਉਹਨੂੰ ਸਜ਼ਾ ਵੀ ਹੋਣੀ ਚਾਹੀਦੀ ਹੈ, ਉਹਨਾਂ ਨੂੰ ਇਨਸਾਫ ਦਿਵਾਓ ਯਾਰ, ਹਨਾ। ਤੇ ਹੁਣ ਦੇਖਦੇ ਹਾਂ ਵੀ ਕਿਹੜਾ ਉਹਨਾਂ ਗਰੀਬਾਂ ਦੇ ਕੋਲੇ ਪਹੁੰਚਦਾ, ਹਨਾ। ਤੇ ਗਰੀਬਾਂ ਕੋਲੇ ਵਿਰਲੇ ਹੀ ਪਹੁੰਚਦੇ ਹੁੰਦੇ ਆ। ਤੇ ਅੱਜ ਦੇਖਾਂਗੇ ਵੀ ਭਾਈ ਕਿਹੜਾ ਗਰੀਬਾਂ ਕੋਲੇ ਪਹੁੰਚਦਾ। ਬਹੁਤ ਬਹੁਤ ਧੰਨਵਾਦ ਆ ਤੇ ਜ਼ਰੂਰ ਕਰੋ ਹੈਲਪ ਯਾਰ ਉਹਨਾਂ ਦੀ।